ਸਤੇ ਬਾਸ ਕਰੋ ਕਾਰ ਪੀਲਾੜੇ ਫੋਟੋ ਕਰੀ ਤਾ ਮੇਰਾ ਬੋਝ ਪ੍ਰਮੁਖੀ ਪ੍ਰਕਾਰ ਕਰ ਬੜੀ ਦੂਰ ਅੱਜ ਬੜੀ ਦੂਰ ਹੋ ਜਾਨੇ ਏਡੀ ਗੱਡੀ ਗੱਡੀ ਭਗਵੰਤ ਮਾਨ ਸ੍ਰੀਂਦਾ ਜੀ ਬੈਠਾ ਗਾ ਹੋਰ ਜੋਂ ਬਾਹਰ ਐ ਸੜਾ ਸਾਂ ਨਹੀਂ ਲੱਗਦਾ ਕਿ ਕੁੜਾ ਆਉਂਦੀ ਹੈ ਮੈਗਰੇ ਬਲਾਸਟ ਹੋਏ ਨਹੀਂ ਯਾਰ ਜ਼ਖਮੀ ਕਿੰਨੇ ਲੋਕ ਨੇ ਕਹਾਣੀ ਕੀ ਪੂਰੀ ਅੱਜ ਜੀ ਸਾਡੇ ਐਸਐਚਓ ਨਈਆਂਵਾਲਾ ਨੂੰ ਸਵੇਰੇ ਇੱਕ ਹਸਪਤਲ ਪ੍ਰਾਈਵੇਟ ਹਸਪਤਲ ਤੋਂ ਰੁੱਕ ਕੇ ਆਇਆ ਸੀ ਜਿੱਦੇ ਤੇ ਪਤਾ ਲੱਗਿਆ ਕਿ ਇੱਕ 19 ਸਾਲ ਦਾ ਮੁੰਡਾ ਜਿਹਦਾ ਨਾਮ ਗੁਰਪ੍ਰੀਤ ਸਿੰਘ ਹੈ ਸਨ ਆਵ ਜਗਤਾਰ ਸਿੰਘ ਉਹਨੂੰ ਕੁਝ ਬਰਨ ਇੰਜਰੀ ਸੀਗੀਆਂ ਤੇ ਉਹਦੇ ਬਾਅਦ ਚ ਪਤਾ ਲੱਗਿਆ ਕਿ ਉਹਦੇ ਫਾਦਰ ਜਗਤਾਰ ਸਿੰਘ ਸੈਪਰੇਟਲੀ ਆਦੇਸ਼ ਹਸਪਤਲ ਚ ਐਡਮਿਟ ਕਰਾਇਆ ਗਿਆ ਦੋਨਾਂ ਨੂੰ ਕਾਫੀ ਫਟੜੀ ਸੀਗੇ ਬਿਕੋਜ਼ ਆ ਵੇਰੀਅਸ ਬਰਨ ਇੰਜਰੀਜ਼ ਤਾਂ ਇਨੀਸ਼ੀਅਲੀ ਉਹਨਾਂ ਨੇ ਦੱਸਿਆ ਕਿ ਇੱਥੇ ਬਲਾਸਟ ਹੋਇਆ ਹੈ ਕੱਲ ਜੋ ਨਾਤਾ ਸਾਨੂੰ ਲੋਕਲੀ ਕਿਸੇ ਨੇ ਰਿਪੋਰਟ ਕੀਤਾ ਤੇ ਨਾਈ ਫੈਮਿਲੀ ਨੇ ਰਿਪੋਰਟ ਕੀਤਾ ਮੈਡੀਕਲ ਰੁੱਕੇ ਦੇ ਬਾਅਦ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਡੂਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜਾ ਇਹ ਲੜਕਾ ਹੈ ਗੁਰਪ੍ਰੀਤ ਸਿੰਘ ਇਹ ਕੁਝ ਔਨਲਾਈਨ ਸੈਲਫ ਟਿਊਟোরੀਅਲਸ ਦੇ ਨਾਲ ਹੀ ਕੁਝ ਐਕਸਪਲੋਸਿਵ ਮਟੀਰੀਅਲ ਮੰਗਾ ਕੇ ਅਪੀਅਰੈਂਟਲੀ ਕੁਝ ਐਕਸਪੈਰੀਮੈਂਟ ਕਰ ਰਿਹਾ ਸੀ ਜੋ ਮਿਸਫਾਇਰ ਹੋ ਕੇ ਉੱਥੇ ਹੀ ਬਲਾਸਟ ਹੋ ਗਿਆ ਤੇ ਫਿਲਹਾਲ ਦੋਨੋਂ ਫਾਦਰ ਔਰ ਸਨ ਹਸਪੀਟਲਸ ਚ ਦਾਖਲ ਹੈ ਔਰ ਹਲੇ ਤਾਂ ਦਿਅ ਆਊਟ ਆਫ ਡੇਂਜਰ ਬਟ ਦੋਨਾਂ ਦੀ ਸਰਜਰੀਜ਼ ਵਗੈਰਾ ਹੋਣੀ ਹੈ ਤੇ ਇੱਥੇ ਅਸੀਂ ਇਨਫੋਰਮੇਸ਼ਨ ਮਿਲਣ ਸਾਰੀ ਜਿਹੜੀ ਸਾਡੀ ਜ਼ਿਲ੍ਹੇ ਦੀ ਫੋਰੈਂਸਿਕ ਟੀਮ ਹੈ ਔਰ ਜਿਹੜੀ ਸਾਡੀ ਰੇਂਜ ਦੀ ਬੌਮ ਡਿਸਪੋਜ਼ਲ ਸਕਵਾਡ ਹੈ ਉਹਨਾਂ ਨੂੰ ਬੁਲਾ ਲਿਆ ਸੀ ਏਰੀਆ ਕੋਰਡਨ ਆਫ ਕਰਤਾ ਸੀਗਾ ਤੇ ਬੌਮ ਡਿਸਪੋਜ਼ਲ ਟੀਮ ਹਲੇ ਵੀ ਕਾਫੀ ਦੇਰ ਦੀ ਕੰਮ ਤੇ ਲੱਗੀ ਹੋਈ ਹੈ ਔਰ ਜਦ ਤੱਕ ਉਹਨਾਂ ਤੋਂ ਸਾਨੂੰ ਕਲੀਅਰੈਂਸ ਨਹੀਂ ਮਿਲ ਜਾਂਦੀ ਜਾਂ ਜੋ ਵੀ ਟੈਕਨੀਕਲ ਸਾਨੂੰ ਰਿਜ਼ਲਟ ਨਹੀਂ ਪਤਾ ਲੱਗਦਾ ਹਲੇ ਅਸੀਂ ਕੁਝ ਵੀ ਕਮੈਂਡ ਨਹੀਂ ਕਰ ਸਕਦੇ ਬਟ ਅਸੀਂ अपना ਜਿਹੜਾ ਐਸਐਚਓ ਹੈ ਉਹ ਐਫਆਈਆਰ ਲੌਂਚ ਕਰ ਰਿਹਾ ਬਿਕੋਜ਼ ਐਕਸਪਲੋਸਿਵ ਸਬਸਟੈਂਸ ਮਿਲੇ ਤੇ ਜੋ ਵੀ ਤਫਤੀਸ਼ ਚ ਸਾਹਮਣੇ ਆਏਗਾ ਉਹ ਤੁਹਾਨੂੰ ਅਸੀਂ ਦੱਸਾਂਗੇ ਜ਼ਖਮੀਆਂ ਦਾ ਹਾਲ ਸੁਝਾਣਾ ਸਰ ਕਿੰਨੇ ਇੱਕ ਜ਼ਖਮੀ ਨੇ ਇੰਦਰੀ ਕਿਸ ਤਰ੍ਹਾਂ ਦੀ ਦੁਆ ਦੇ ਨਾਲ ਬਾਪ ਬੇਟਾ ਦੋਨੋਂ ਹੀ ਜ਼ਖਮੀ ਆ ਜੀ ਮੈਂ ਹੱਲੇ ਜਿਹੜਾ ਬੇਟਾ ਗੁਰਪ੍ਰੀਤ ਉਹਨੂੰ ਮਿਲ ਕੇ ਆਈਆਂ ਉਹਦੇ ਜਿਹੜੇ ਡਾਕਟਰ ਉਹਨੂੰ ਟਰੀਟ ਕਰ ਰਹੇ ਉਹਨਾਂ ਨੇ ਦੱਸਿਆ ਕਿ ਇਹਦੀ ਸਰਜਰੀ ਹੋਏਗੀ ਮੇਬੀ ਹਿਸ ਸ਼ਾਇਦ ਉਹਦੀ ਬਾਹ ਬੀ ਐਮਪਿਊਟ ਹੋ ਸਕਦੀ ਹੈ ਜੋ ਡਾਕਟਰਸ ਨੇ ਦੱਸਿਆ ਪਰ ਉਹਦੇ ਜਿਹੜੇ ਫਾਦਰ ਉਹਨਾਂ ਦੀ ਜਿਹੜੇ ਮੇਰੇ ਬਾਕੀ ਆਫੀਸਰਸ ਗਏ ਹੈ ਉਹਦੇ ਔਰ ਦੋਨੋ ਇਨਸੀਡੈਂਟ ਆਫ ਬਲਾਸਟ ਵੱਖਰੇ ਵੱਖਰੇ ਟਾਈਮ ਤੇ ਹੈ ਪਹਿਲਾਂ ਬੇਟਾ ਜ਼ਖਮੀ ਹੋਇਆ ਸੀ ਉਹਨੂੰ ਲੈ ਗਏ ਸੀ ਤੇ ਸ਼ਾਮ ਨੂੰ ਮੇਬੀ ਫਾਦਰ ਜੋ ਹੁਣ ਤੱਕ ਪਤਾ ਲੱਗਿਆ ਸ਼ਾਇਦ ਉਹ ਐਕਸਪਲੋਸਿਵ ਸਬਸਟੈਂਸ ਨੂੰ ਟੱਚ ਹੋਣੇ ਕਿਤੇ ਸਿਮੇਟਣ ਦੀ ਕੋਸ਼ਿਸ਼ ਕਰ ਰਿਹਾ ਸੀ ਤੋਂ ਉਹਦੇ ਉੱਤੇ ਜ਼ਿਆਦਾ ਬਲਾਸਟ ਹੋ ਗਿਆ ਅੰਦਰ ਨੁਕਸਾਨ ਕਿਸ ਤਰ੍ਹਾਂ ਦਾ ਹੋਇਆ ਸਰ ਜਿਸ ਜਗ੍ਹਾ ਤੇ ਹੋਇਆ ਬਲਾਸਟ ਕਿਨਾਂ ਦੇ ਜੀ ਕਰਦੇ ਜਿਹੜੇ ਸ਼ੀਸ਼ੇ ਤਾਂ ਟੁੱਟੇ ਹੋਏ ਪਤਾ ਲੱਗ ਰਿਹਾ ਆਊਟਰ ਕਿਉਂਕਿ ਅੰਦਰ ਤਾਂ ਆਬਵੀਅਸਲੀ ਆਈ ਆਲਸੋ ਡਿਡਨਟ ਗੋ ਪਰ ਜੋ ਸਾਡੀ ਟੀਮ ਹੈ ਉਹਨਾਂ ਨੇ ਦੱਸਿਆ ਹੈ ਕਿ ਬੜਾ ਐਕਸਪਲੋਸਿਵ ਸਬਸ ਉਹਨਾਂ ਦੇ ਜਰਾ ਟੱਚ ਵੀ ਹੋ ਰਿਹਾ ਤਾਂ ਛੋਟੇ ਛੋਟੇ ਬਲਾਸਟ ਕਿਹੜਾ ਕਿਹੜਾ ਪਿੰਡ ਹੈ ਕਿਹੜੇ ਪੁਆਇੰਟ ਕਿਹੜਾ ਹੈ ਇਹ ਜੀ ਜਿੱਦਾ ਪਿੰਡ ਪੈਂਦਾ ਹੈ ਨਈਆਂ ਵਾਲਾ ਥਾਣੇ ਦੇ ਅੰਦਰ ਜੂਰਿਸਡਿਕਸ਼ਨ ਚ ਪੈਂਦਾ ਹੈ ਜੀ ਜੀ ਟੋਟਲ ਜਿਹੜੇ ਬਲਾਸਟ ਹੋਏ ਨੇ ਕਿਉਂਕਿ ਦੋ ਰਾਤ ਵੀ ਦਿੱਤੇ ਜਾ ਰਹੇ ਨੇ ਕੁਝ ਦੇਖੋ ਜੀ ਸਾਨੂੰ ਤਾਂ ਜਦੋਂ ਮੈਡੀਕਲ ਰੁਕਾ ਹੈ ਤਾਂ ਇਨਫੋਰਮੇਸ਼ਨ ਆਈ ਬਿਕੋਜ਼ ਪਿੰਡ ਨੇ ਕਿਸੇ ਨੇ ਨਹੀਂ ਸਾਨੂੰ ਇਨਫੋਰਮ ਕੀਤਾ ਨਾ ਤਾਂ ਫੈਮਿਲੀ ਨੇ ਬਟ ਆਈ ਥਿੰਕ ਮਲਟੀਪਲ ਹੋ ਹੀ ਚੁੱਕੇ ਆ ਬਿਕੋਜ਼ ਦਾ ਕੁਆਲਿਟੀ ਆਫ ਦਾ ਐਕਸਪਲੋਸਿਵ ਇਜ਼ ਵੈਰੀ ਹਾਈ ਇਹ ਕਿਹੜਾ ਕੈਮੀਕਲ ਹੈ ਜਿਸ ਦੇ ਨਾਲ ਇਹ ਕਰ ਰਹੇ ਸੀ ਐਕਸਪੈਰੀਮੈਂਟ ਇਹ ਜੀ ਹਲੇ ਸਾਨੂੰ ਕਲੈਰਿਟੀ ਨਹੀਂ ਹੈ ਮਲਟੀਪਲ ਚੀਜ਼ਾਂ ਹੈ ਤੋਂ ਕੋਈ ਬੈਕਗ੍ਰਾਉਂਡ ਕਿਸ ਤਰ੍ਹਾਂ ਦੇ ਰਹੀ ਹੈ ਇਸ ਮੁੰਡੇ ਦੀ ਜਿਹਨੇ ਸਮਾਨ ਮੰਗਾਇਆ ਕੀ ਲੱਗ ਰਿਹਾ ਬੈਕਗ੍ਰਾਉਂਡ ਤਾਂ ਜੀ ਜਿੰਨੀ ਕੁ ਗੱਲਬਾਤ ਹੋਈ ਹੈ ਲੜਕਾ 19 ਸਾਲਾਂ ਦਾ ਤੇ 12ਵੀਂ ਤੋਂ ਬਾਅਦ ਹੁਣੇ ਕਿਸੇ ਕਾਲਜ 'ਚ ਗਿਆ ਸੀ ਤੇ ਗੱਲਬਾਤ 'ਚ ਤਾਂ ਬਿਲਕੁਲ ਠੀਕ ਲੱਗਿਆ ਬਟ ਹੁਣ ਦੇਖਦੇ ਬਾਕੀ ਤੋ ਵੀ ਹੋਰ ਟੀਮ ਵੀ ਮੈਂ ਮਾਰੀ ਕੋ ਚੰਡੀਗੜ੍ਹ ਤੋਂ ਜੇ ਹੋਰ ਕੋਈ ਖਾਸ ਬਹੁਤ ਨਹੀਂ ਹੋਇਆ ਵੈਸੇ ਤਾਂ ਸਾਡੀ ਦੇ ਆ ਫੁਲੀ ਕੈਪੇਬਲ ਜਿਹੜੀ ਵਾਰਮ ਡਿਸਪੋਜ਼ਲ ਟੀਮ ਹੈ ਬਟ ਸਟਿਲ ਅਸੀਂ ਆਰਮੀ ਤੋਂ ਵੀ ਜਸਟ ਇਨ ਕੇਸ ਵੀ ਨੀਡ ਸਪੋਰਟ ਉਹਨਾਂ ਤੋਂ ਵੀ ਅਸੀਂ ਰਿਕੁਇਜ਼ੀਸ਼ਨ ਕਰ ਰਹੇ ਹਾਂ ਸਥਿਤੀ ਕੀ ਮੈਮ ਅੰਦਰ ਅੰਦਰ ਜੇ ਹੁਣ ਤਾਂ ਸਾਡੀ ਟੀਮ ਨੇ ਕਾਫੀ ਕਲੀਅਰ ਕਰਤਾ ਹੈ ਬਟ ਦੇ ਆ ਟੈਕਨੀਕਲ ਪੀਪਲ ਸ਼ਾਇਰ ਟਾਈਮ ਲੱਗ ਜਾਏ ਤੇ ਇੱਕ ਵਾਰੀ ਜਦੋਂ ਸੇਫ ਕਰਦੇ ਨੇ ਕਿ ਤਾਂ ਹੀ ਅਸੀਂ ਇਹ ਏਰੀਆ ਕਾਡਨੋਫ ਰਿਕਵਰ ਕੀਤਾ ਗਿਆ ਇਹਦੇ ਵਿੱਚ ਕੋਈ ਕੈਮੀਕਲ ਜਾਂ ਕੋਈ ਬੋਟਲ ਜਾਂ ਕੁਝ ਹੋਰ ਨਾਦਰ ਕੋਈ ਹੋਰ ਥਿੰਗ ਦੇਖੋ ਕੈਮੀਕਲ ਤਾਂ ਜੀ ਫੈਲਿਆ ਹੀ ਹੋਇਆ ਸੀ ਜੋ ਸਾਨੂੰ ਪਤਾ ਲੱਗਿਆ ਬਟ ਕੁਝ ਕੁਝ ਛੋਟੀ ਮੋਟੀ ਚੀਜ਼ਾਂ ਵੀ ਰਿਕਵਰ ਹੋਈਆਂ ਅੰਦਰ ਜੋ ਅਸੀਂ ਤੁਹਾਨੂੰ ਬਾਅਦ ਵਿੱਚ ਦੱਸਾਂਗੇ ਠੀਕ ਥੈਂਕ ਯੂ ਠੀਕ ਥੈਂਕ ਯੂ